bollywood ਦੀਆਂ ਸਭ ਤੋਂ ਖੂਬਸੂਰਤ ਅਦਾਕਾਰਾ ਵਿੱਚੋਂ ਇੱਕ ਸ਼ੁਮਾਰ Urmila Matondkar ਭਾਵੇਂ ਇਸ ਵੇਲੇ ਅਦਾਕਾਰੀ ਤੋਂ ਦੂਰ ਹੈ, ਪਰ ਉਹ ਅਜੇ ਵੀ ਆਪਣੀ ਫਿਟਨੈਸ ਰਾਹੀਂ ਲੋਕਾਂ ਦਾ ਦਿਲ ਜਿੱਤ ਲੈਂਦੀ ਹੈ। ਅੱਜ ਅਸੀਂ ਗੱਲ ਕਰਾਂਗੇ ਅਦਾਕਾਰਾ ਉਰਮਿਲਾ ਬਾਰੇ, ਜਿਸ ਨੇ 90 ਦੇ ਦਹਾਕੇ ਦੇ ਵਿੱਚ ਆਪਣੀ ਸੁੰਦਰਤਾ ਅਤੇ ਦਮਦਾਰ ਅਦਾਕਾਰੀ ਦੇ ਨਾਲ bollywood ਤੇ ਖੂਬ ਰਾਜ ਕੀਤਾ, ਜਿਸ ਨੇ ਆਪਣੇ ਲੰਮੇ ਕਰੀਅਰ ਦੇ ਵਿੱਚ ਗੋਵਿੰਦਾ ਅਤੇ ਆਮਿਰ ਖਾਨ ਵਰਗੇ ਸੁਪਰਸਟਾਰਾਂ ਦੇ ਨਾਲ ਕਈ ਹਿੱਟ ਫਿਲਮਾਂ ਕੀਤੀਆਂ, ਪਰ ਹੁਣ ਉਹ ਸਾਲਾਂ ਤੋਂ ਫਿਲਮੀ ਪਰਦੇ ਤੋਂ ਦੂਰ ਹੈ। ਹਰ ਕੋਈ ਇਸ ਗੱਲ ਤੋਂ ਜਾਣੂ ਹੋਵੇਗਾ ਕਿ ਉਰਮਿਲਾ ਨੇ ਆਪਣਾ ਅਦਾਕਾਰੀ ਕਰੀਅਰ ਸਿਰਫ 3 ਸਾਲ ਦੀ ਉਮਰ ਦੇ ਵਿੱਚ ਸ਼ੁਰੂ ਕੀਤਾ ਸੀ। ਅਦਾਕਾਰਾ ਨੇ ਬਾਲ ਕਲਾਕਾਰ ਵਜੋਂ ਕਰਮਾ ਅਤੇ ਮਾਸੂਮ ਵਰਗੀਆਂ ਕਈ ਫਿਲਮਾਂ ਦੇ ਵਿੱਚ ਕੰਮ ਕੀਤਾ, ਪਰ ਉਰਮਿਲਾ ਨੂੰ ਅਸਲ ਪਹਿਚਾਣ ਫਿਲਮ ਰੰਗੀਲਾ ਤੋਂ ਮੁੱਖ ਅਦਾਕਾਰਾ ਵਜੋਂ ਮਿਲੀ, ਜਿਸ ਵਿੱਚ ਉਹ ਜੈਕੀ ਸ਼ਰੋਫ ਅਤੇ ਆਮਿਰ ਖਾਨ ਦੇ ਨਾਲ ਨਜ਼ਰ ਆਈ ਸੀ। ਇਸ ਫਿਲਮ ਤੋਂ ਬਾਅਦ Urmila Matondkar ਨੂੰ ਰੰਗੀਲਾ ਗਰਲ ਦਾ ਟੈਗ ਵੀ ਮਿਲਿਆ। ਅੱਜ ਵੀ ਉਹਨਾਂ ਦੇ ਫੈਨਸ ਉਹਨਾਂ ਨੂੰ ਇਸੇ ਨਾਮ ਤੋਂ ਬੁਲਾਉਂਦੇ ਨੇ। ਰੰਗੀਲਾ ਤੋਂ ਬਾਅਦ ਉਰਮਿਲਾ ਨੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ ਅਤੇ ਆਪਣੀ ਅਦਾਕਾਰੀ ਦੇ ਵਿੱਚ ਕਈ ਸੁਪਰਹਿੱਟ ਫਿਲਮਾਂ ਦਿੱਤੀਆਂ, ਪਰ ਫਿਰ ਆਪਣੇ ਕਰੀਅਰ ਦੇ ਸਿਖਰ ਤੇ ਪਹੁੰਚ ਕੇ ਉਰਮਿਲਾ ਨੇ ਅਜਿਹੀ ਗਲਤੀ ਕੀਤੀ ਕਿ ਉਸ ਦਾ ਚੰਗੀ ਤਰ੍ਹਾਂ ਬਣਿਆ ਕਰੀਅਰ ਬਰਬਾਦ ਹੋ ਗਿਆ। ਜੇਕਰ ਰਿਪੋਰਟਾਂ ਦੀ ਮੰਨੀਏ ਤਾਂ ਫਿਲਮ ਰੰਗੀਲਾ ਦੀ ਸ਼ੂਟਿੰਗ ਦੌਰਾਨ ਉਸ ਨੂੰ ਫਿਲਮ ਦੇ ਨਿਰਦੇਸ਼ਕ ਰਾਮ ਗੋਪਾਲ ਵਰਮਾ ਦੇ ਨਾਲ ਪਿਆਰ ਹੋ ਗਿਆ ਸੀ। ਇਸ ਦਾ ਸਬੂਤ ਇਹ ਸੀ ਕਿ ਰਾਮ ਗੋਪਾਲ ਵਰਮਾ ਦੀ ਹਰ ਫਿਲਮ ਦੇ ਵਿੱਚ ਉਹਨਾਂ ਦੀ ਮਹੱਤਵਪੂਰਨ ਭੂਮਿਕਾ ਰਹਿੰਦੀ ਸੀ, ਪਰ ਬਾਅਦ ਵਿੱਚ ਇਹ ਗੱਲ ਉਰਮਿਲਾ ਲਈ ਸਮੱਸਿਆ ਬਣ ਗਈ। ਦਰਅਸਲ ਉਸ ਸਮੇਂ ਉਰਮਿਲਾ ਰਾਮ ਗੋਪਾਲ ਵਰਮਾ ਨਾਲ ਬਹੁਤ ਪਿਆਰ ਕਰਦੀ ਸੀ ਕਿ ਉਸਨੇ ਕਿਸੇ ਹੋਰ ਨਿਰਦੇਸ਼ਕ ਦੀਆਂ ਫਿਲਮਾਂ ਦੇ ਵਿੱਚ ਕੰਮ ਹੀ ਨਹੀਂ ਕੀਤਾ। ਅਜਿਹੀ ਸਥਿਤੀ ਵਿੱਚ ਹੌਲੀ-ਹੌਲੀ ਬਾਕੀ ਸਾਰੇ ਨਿਰਦੇਸ਼ਕ Urmila Matondkar ਦੇ ਨਾਲ ਪਾਸਾ ਵੱਟਣ ਲੱਗੇ ਅਤੇ ਫਿਰ ਉਹਨਾਂ ਨੇ ਅਦਾਕਾਰਾ ਨੂੰ ਕੰਮ ਦੇਣਾ ਬੰਦ ਕਰ ਦਿੱਤਾ। ਹਾਲਾਂਕਿ ਉਰਮਿਲਾ ਅਤੇ ਰਾਮ ਗੋਪਾਲ ਦਾ ਰਿਸ਼ਤਾ ਜ਼ਿਆਦਾ ਦੇਰ ਨਹੀਂ ਚੱਲ ਸਕਿਆ ਅਤੇ ਉਹ ਦੋਵੇਂ ਹੀ ਵੱਖ ਹੋ ਗਏ। ਜੇਕਰ ਅਸੀਂ ਉਰਮਿਲਾ ਦੀਆਂ ਫਿਲਮਾਂ ਦੀ ਗੱਲ ਕਰੀਏ ਤਾਂ ਇਸ ਲਿਸਟ ਦੇ ਵਿੱਚ ਜਾਨਮ ਸਮਝਾ ਕਰੋ, ਹਮ ਤੁਮ ਪੇ ਮਰਤੇ ਹੈਂ, ਦਿਲ ਲਗੀ, ਸੱਤਿਆ, ਮਸਤ, ਖੂਬਸੂਰਤ ਵਰਗੀਆਂ ਫਿਲਮਾਂ ਦੇ ਨਾਮ ਸ਼ਾਮਿਲ ਹਨ। ਉਹ ਆਖਰੀ ਵਾਰ ਫਿਲਮ ਬਲੈਕਮੇਲ ਦੇ ਵਿੱਚ ਨਜ਼ਰ ਆਈ ਸੀ।